Amritsar ਦੇ ਪ੍ਰਾਚੀਨ ਸ਼੍ਰੀ ਰਾਮ ਤਲਾਈ ਮੰਦਿਰ ਵਿੱਚ ਕੱਲ ਰਾਤ ਚੋਰਾਂ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਕ ਲਗਭਗ 1:30 ਤੋਂ 2 ਵਜੇ ਦੇ ਦਰਮਿਆਨ ਇੱਕ ਅਣਪਛਾਤਾ ਵਿਅਕਤੀ ਮੰਦਿਰ ਦੀ ਦੀਵਾਰ ਟੱਪ ਕੇ ਦਾਖਲ ਹੁੰਦਾ ਹੈ। ਉਸ ਤੋਂ ਬਾਅਦ ਚੋਰਾਂ ਵੱਲੋਂ ਸਭ ਤੋਂ ਪਹਿਲਾਂ ਲక్ష్ਮੀ ਨਾਰਾਇਣ ਮੰਦਿਰ ਦਾ ਦਰਵਾਜ਼ਾ ਤੋੜਿਆ ਜਾਂਦਾ ਹੈ ਤੇ ਗੋਲਕ ਕੱਢ ਕੇ ਛੱਤ ਉੱਤੇ ਲੈ ਜਾਂਦੇ ਨੇ, ਜਿੱਥੇ ਜਾ ਕੇ ਉਹਨਾਂ ਨੇ ਗੋਲਕ ਤੋੜ ਕੇ ਵਿੱਚ ਰੱਖੇ ਪੈਸੇ ਕੱਢ ਕੇ ਮੌਕੇ ਤੋਂ ਭੱਜ ਜਾਂਦਾ ਹੈ। ਫਿਲਹਾਲ ਇਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਚੋਰਾਂ ਵੱਲੋਂ ਕਾਲੀ ਮਾਤਾ ਮੰਦਿਰ ਦਾ ਦਰਵਾਜ਼ਾ ਤੋੜਨ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਗਨੀਮਤ ਰਹੀ ਕਿ ਉਸੇ ਵੇਲੇ ਮੰਦਿਰ ਦੇ ਮੁੱਖ ਪੰਡਤ ਨੱਥੂ ਰਾਮ ਦੁਬੇ ਦੀ ਨੀਂਦ ਖੁੱਲ ਜਾਂਦੀ ਹੈ। ਉਸ ਵੱਲੋਂ ਰੌਲਾ ਪਾਇਆ ਜਾਂਦਾ ਹੈ, ਜਿਸ ਤੋਂ ਬਾਅਦ ਇਹ ਚੋਰ ਜਿਹੜੇ ਨੇ ਉੱਥੋਂ ਭੱਜਣ ਵਿੱਚ ਕਾਮਯਾਬ ਹੋ ਜਾਂਦੇ ਨੇ। ਫਿਲਹਾਲ ਮੌਕੇ ਤੇ ਪੁਲਿਸ ਪਹੁੰਚੀ ਹੈ, ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਦੇ ਬਾਰੇ ਤੇ ਇਹ ਵਾ ਕਿ ਇਹ ਸਾਡੇ Amritsar ਦਾ ਬਹੁਤ ਪ੍ਰਾਚੀਨ ਸ਼੍ਰੀ ਰਾਮ ਤਲਾਈ ਮੰਦਿਰ ਹੈ। ਇੱਥੋਂ ਦੇ ਮੁੱਖ ਪੰਡਤ ਨੇ ਨੱਥੂ ਰਾਮ ਦੁਬੇ ਜੀ। ਕੱਲ ਰਾਤ ਨੂੰ 1:30 ਪੌਣੇ 2 ਵਜੇ ਇੱਥੇ ਕੋਈ ਲੜਕੇ ਦੀਵਾਰ ਟੱਪ ਕੇ ਅੰਦਰ ਆਇਆ ਤੇ ਜਿਨ੍ਹਾਂ ਨੇ ਇੱਥੇ ਲక్ష్ਮੀ ਨਾਰਾਇਣ ਜੀ ਮੰਦਿਰ ਜੀ ਦਾ ਜਿਹੜਾ ਦਰਵਾਜ਼ਾ ਤੋੜ ਕੇ ਅੰਦਰੋਂ ਗੋਲਕ ਕੱਢ ਕੇ ਉਹ ਛੱਤ ਤੇ ਲੈ ਗਏ ਆ ਤੇ ਉੱਥੇ ਜਾ ਕੇ ਉਹਨਾਂ ਨੇ ਪੈਸੇ ਪੂਸੇ ਕੱਢ ਕੇ ਭੱਜ ਗਏ। ਉਸ ਤੋਂ ਬਾਅਦ ਮਾਤਾ ਸ਼੍ਰੀ ਭੱਦਰਕਾਲੀ ਜੀ ਦਾ ਮੰਦਿਰ ਹੈ, ਉਹਨਾਂ ਦੇ ਮੰਦਿਰ ਨੂੰ ਵੀ ਦਰਵਾਜ਼ੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਉਨੀ ਦੇਰ ਨੂੰ ਸਾਡੇ ਆ ਪੰਡਤ ਜੀ ਜਿਹੜੇ ਨੱਥੂ ਰਾਮ ਜੀ ਆ ਜਾਗ ਗਏ ਤੇ ਉਹਨਾਂ ਨੇ ਸ਼ੋਰ ਮਚਾਇਆ ਤੇ ਉਹ ਭੱਜ ਗਏ ਆ। ਅੱਜ ਇਸ ਸੰਬੰਧ 'ਚ ਹੀ ਅਸੀਂ ਸਵੇਰੇ ਕਮਿਸ਼ਨਰ ਆਫ ਪੁਲਿਸ ਨਾਲ ਮੇਰੀ ਗੱਲ ਹੋਈ ਸੀ ਤੇ ਫਿਰ ਐਸਐਚਓ ਬੀਡੀਓ ਨਾਲ ਗੱਲ ਹੋਈ ਆ। ਉਹਨਾਂ ਨੇ ਉਹ ਆਪਣੀ ਟੀਮਾਂ ਅਲੱਗ-ਅਲੱਗ ਸਵੇਰ ਦੀਆਂ ਦੋ ਤਿੰਨ ਟੀਮਾਂ ਉਹਨਾਂ ਦੀ ਆ ਚੁੱਕੀਆਂ। ਉਹ ਕਹਿੰਦੇ ਉਹਨਾਂ ਨੇ ਪੂਰਾ ਅਸ਼ੋਰੈਂਸ ਦਿੱਤੀ ਆ, ਆਸ਼ਵਾਸਨ ਦਿੱਤਾ ਮੰਦਿਰ ਨੂੰ ਕਿ ਬੜੀ ਜਲਦੀ ਇਹ ਚੋਰਾਂ ਨੂੰ ਅਸੀਂ ਟਰੇਸ ਕਰ ਲਾਂਗੇ। ਤੇ ਬਾਕੀ ਇਸ ਸੰਬੰਧ ਦੇ ਵਿੱਚ ਅੱਗੇ ਵੀ ਅਸੀਂ ਕਈ ਵਾਰੀ ਪੁਲਿਸ ਨੂੰ ਕੰਪਲੇਂਟ ਕੀਤੀਆਂ ਕਿ ਇੱਥੇ ਕੁਝ ਦੁਪਹਿਰ ਦੇ ਟਾਈਮ ਵੀ ਸ਼ਰਾਰਤੀ ਅਨਸਰ ਆਉਂਦੇ ਨੇ ਕਿ ਜਿਹੜੇ ਆ ਕੇ ਮੰਦਿਰ ਦੀ ਮਰਿਆਦਾ ਖਰਾਬ ਕਰਦੇ ਨੇ। ਜਿਵੇਂ 12 ਵਜੇ ਮੰਦਿਰ ਬੰਦ ਹੋਣ ਦਾ ਟਾਈਮ ਹੋ ਜਾਂਦਾ, ਉਹ ਉਹਨਾਂ ਦਾ ਆਉਣ ਦਾ ਟਾਈਮ ਹੀ 12 ਤੋਂ 1 ਵਜੇ ਹੁੰਦਾ ਹੈ, ਜਾਂ ਗੇਟ ਬੰਦ ਕਰ ਦਾਂਗੇ, ਪਿੱਛੋਂ ਵਾਲ ਦੀਵਾਰਾਂ ਟੱਪ ਕੇ ਆ ਜਾਂਦੇ ਨੇ, ਸਰੋਵਰ ਦੇ ਵਿੱਚ ਨਹਾਉਂਦੇ ਨੇ। ਜੇ ਉਹਨਾਂ ਨੂੰ ਪੰਡਤ ਜੀ ਤਾਂ ਕਹਿੰਦੇ ਆ, ਮਨਾ ਕਰਦੇ ਤੇ ਪੰਡਤ ਜੀ ਨਾਲ ਵੀ ਲੜਦੇ ਆ। ਇਸ ਸੰਬੰਧ 'ਚ ਵੀ ਅਸੀਂ ਕਮਿਸ਼ਨਰ ਆਫ ਪੁਲਿਸ ਨਾਲ ਗੱਲ ਹੋਈ ਹੈ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅੱਜ ਤੋਂ ਬਾਅਦ ਜਿਹੜਾ ਵੀ ਆਏਗਾ ਉਹਨਾਂ ਤੇ ਐਫਆਈਆਰ ਰਜਿਸਟਰ ਕੀਤੀ ਜਾਏਗੀ।
ਕੀ ਨਾਮ ਤੁਹਾਡਾ ਤੇ ਕਿਹੜੀ ਜਗ੍ਹਾ ਤੇ?
पंडित नाथूराम दुबे।
क्या बात हुई है ये?
ये चोरी हुई है। रात 3 बजे आपा उठे हैं ते इधर इधर बाथरूम होके हम जैसे इधर आए तो चोर उधर सामने काली माता के मंदिर के सामने दिखा और देखते ही वो भागा। तो हमने शोर मचाया और बेटा हमारा था, वो सारे उठ के फिर आगे सारा चेक किए तो लक्ष्मी नारायण मंदिर का भी गुल्लक तोड़ा हुआ, गेट टूटा हुआ था, काली माता मंदिर का भी गेट टूटा हुआ था। ये सारा चेक किए तो एक गुल्लक छत के ऊपर मिला, वो सारा पैसे उसमें से निकाल ले गए। और तो एक दिखा मुझे।
कितने लड़के थे पंडित जी? इससे पहले भी कभी चोरी वगैरह कोई मंदिर में हुई है?
नहीं, चोरी तो पहले भी हुई है, काली माता मंदिर की में चोरी हुई है लेकिन आज वो एक ही बंदा दिखा है, बाकी दिखा नहीं है बाहर शायद वो उसके।
कोई CCTV वगैरह कोई सामने आई?
हाँ, CCTV में सारे।
पुलिस आई? पुलिस आई मौके पर?
हाँ जी, पुलिस भी आई है।
पुलिस ने क्या आश्वासन दिया?
डीएसपी साहब भी आए थे, उन्होंने कहा कि कोई नहीं, पूरी कार्रवाई करेंगे, चोर को पकड़ेंगे।
ਵਾਰਦਾਤ ਤੋਂ ਬਾਅਦ ਮੌਕੇ ਉਤੇ ਪੁਲਿਸ ਟੀਮਾਂ ਪਹੁੰਚ ਗਈਆਂ ਨੇ। ਪੁਲਿਸ ਵੱਲੋਂ CCTV ਕੈਮਰੇ ਖੰਗਾਲੇ ਜਾ ਰਹੇ ਨੇ ਔਰ ਉਹਨਾਂ ਚੋਰਾਂ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ, ਪਹਿਚਾਣ ਕੀਤੀ ਜਾ ਰਹੀ ਹੈ ਔਰ ਜਲਦ ਹੀ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਕਰਨ ਦਾ ਭਰੋਸਾ ਵੀ ਦਿਵਾਇਆ ਜਾ ਰਿਹਾ ਹੈ।
ਤਲਾਈ ਮੰਦਿਰ ਵਿੱਚ ਆਏ, ਕੀ ਗੱਲ ਹੋਈ?
ਇਹ ਸਵੇਰੇ ਪਤਾ ਲੱਗਾ ਵਾ ਵੀ ਇੱਥੇ ਕਿਤੇ ਆਪਣਾ ਤਾਲਾ ਤੋੜ ਕੇ ਤੇ ਮੰਦਿਰ ਚੋਂ ਆਪਣਾ ਪੈਸੇ ਲੈ ਗਏ ਨੇ, ਚੋਰ ਆਇਆ ਸੀ ਰਾਤ ਨੂੰ ਤੇ ਪੰਡਤ ਜੀ ਨੇ ਵਿਚਾਰੇ ਨੇ ਟਾਈਮ ਸਿਰ ਪਤਾ ਲੱਗ ਗਿਆ, ਇਹਦੀ ਆਵਾਜ਼ ਮਾਰਨਾ ਉਹ ਚੋਰ ਭੱਜ ਗਿਆ ਤੇ ਬਚਾਅ ਹੋ ਗਿਆ ਕਾਫੀ, ਗੁਰੂ ਮਹਾਰਾਜ ਦੀ ਕਿਰਪਾ।
ਸਰ, ਕਿੰਨੇ ਨੌਜਵਾਨ ਆਏ ਸੀ?
ਇਕੱਲਾ ਹੀ ਸੀਗਾ ਜੀ।
ਸਰ, ਮੂੰਹ ਲਪੇਟਿਆ ਹੋਇਆ ਸੀ ਕੋਈ?
ਮੂੰਹ ਲਪੇਟਿਆ ਸੀ ਉਹਨੇ।
ਕੋਈ CCTV ਵਗੈਰਾ ਸਰ ਸਾਹਮਣੇ ਆਈ?
ਹਾਂਜੀ, ਸੀਸੀ ਆਈ, ਲੇਕਿਨ ਬੰਦਾ ਪਛਾਣਿਆ ਨਹੀਂ ਜਾਣ ਡਿਆ। ਕੋਈ ਨਹੀਂ, ਕੋਸ਼ਿਸ਼ ਕਰ ਰਹੇ ਆ ਤੇ ਜਲਦ ਤੋਂ ਜਲਦ ਬੰਦਾ ਫੜ ਕੇ।
ਸਰ, ਪਤਾ ਲੱਗਾ ਕਿ ਕਿੰਨੇ ਕੁ ਪੈਸੇ ਸੀ ਗੋਲਕ ਵਿੱਚ ਕੁਛ ਹੈ?
ਪੈਸਿਆਂ ਦਾ ਨਹੀਂ ਪਤਾ ਲੱਗਾ, ਫਿਰ ਵੀ ਕਾਫੀ ਬਚਾਅ ਮਹਾਰਾਜ ਦੀ ਕਿਰਪਾ ਨਾਲ।
ਸਰ, ਕਿਸੇ ਨੇ ਵੇਖ ਲਿਆ ਸੀ ਮੰਦਿਰ ਦੇ ਵਿੱਚੋਂ?
ਹਾਂ, ਪੁਜਾਰੀ ਸੀਗਾ, 3:15 ਵਜੇ ਵਿਚਾਰੇ ਨੇ ਉੱਠ ਕੇ ਵੇਖਿਆ ਕਿਤੇ ਬੰਦਾ ਘੁੰਮ ਰਿਹਾ ਸੀ ਤੇ ਉਹਨੇ ਜਦੋਂ ਆਵਾਜ਼ ਮਾਰੀ ਤੇ ਭੱਜ ਗਿਆ।
ਹਾਂਜੀ। ਠੀਕ ਹੈ। ਪੁਲਿਸ ਵੱਲੋਂ ਸਰ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਮੇਰੇ ਕੋਲ ਪਰਚਾ ਦਰਜ ਕਰਕੇ ਤੇ ਬਾਕੀ ਜਿਹੜੀ ਕਾਰਵਾਈ ਹੋਏਗੀ ਕਰਾਂਗੇ, ਬੰਦੇ ਨੂੰ ਲੱਭਾਂਗੇ ਆਪਾਂ ਜਲਦ ਤੋਂ ਜਲਦ।
ਇਸ ਘਟਨਾ ਕਰਕੇ ਸ਼ਰਧਾਲੂਆਂ ਤੇ ਇਲਾਕੇ ਦੇ ਨਿਵਾਸੀਆਂ ਵਿੱਚ ਚਿੰਤਾ ਦਾ ਮਾਹੌਲ ਬਣ ਗਿਆ ਹੈ। ਲੋਕਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਲਦ ਹੀ ਇਹਨਾਂ ਚੋਰਾਂ ਨੂੰ ਹਿਰਾਸਤ ਵਿੱਚ ਲਿਆ ਜਾਵੇ ਤਾਂ ਕਿ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਉਹ ਮੁੜ ਤੋਂ ਨਾ ਹੋ ਸਕਣ। amritsar ਤੋਂ ਗੁਰਿੰਦਰ ਸਾਗਰ ਦੀ ਰਿਪੋਰਟ, Amritsar Kesari.